ਪਿੱਛੇ ਕੁੜੀ ਜੀ ਵੀ ਨੀ ਮੇਰਾ ਫੋਨ ਚੱਕਦੀ, ਅੱਗ ਲੱਗ ਪਈ। ਅੱਜ ਤਾਂ ਮੇਰਾ ਨਾ ਬਾਹਲਾ ਹੀ ਮਨ ਉਦਾਸ ਹੋਇਆ, ਜੀ ਨੀ ਲੱਗਦਾ। ਕੁੜੀ ਜੀ ਕਾਹਦੀ ਵਿਆਹ ਤੀ, ਉਹ ਵੀ ਨੀ ਬੁਲਾਉਂਦੀਆਂ ਮੈਨੂੰ, ਨੂੰਹਾਂ ਵੀ ਨੀ ਬੁਲਾਉਂਦੀਆਂ। ਚੱਲ ਵੇ ਮਣਾ ਪੈ ਜਾ, ਕਿਹਨੇ ਪੁੱਛਣਾ ਹੁਣ ਤੈਨੂੰ। ਐ ਨੀ ਕੁੜੀ ਜੀ ਨੂੰ ਵੀ ਮਾਂ ਨੂੰ ਤਾਂ ਪੁੱਛ ਲਾਂ, ਵਿਆਹ ਕਰਾ ਕੇ ਸਹੁਰਿਆਂ ਵਾਲੀ ਹੋ ਗਈ। ਚੰਦਰਗੀ ਮਾਂ ਨੂੰ ਤਾਂ ਪੁੱਛ ਲੈਨੇ ਪਾਪੜ ਵੇਲੇ ਮਾਂ ਤੇਰੇ ਪਿੱਛੇ ਫੋਨ ਨਾ ਕਰਦੀ ਆ ਨਾ ਚੱਕਦੀ।
ਰੱਖ ਕੇ ਦਵਾਂ ਫਰਿੱਜ 'ਚ, ਖਰਾਬ ਹੀ ਹੋ ਗਈ। ਬਾਅਦ 'ਚ ਖਾਲੀ ਰੋਟੀ, ਮੰਮੀ ਨੇ ਰੋਟੀ ਖਾਣੀ ਹੋਈ ਤਾਂ ਬਾਅਦ 'ਚ ਖਾ ਲੈਣਗੇ। ਤੇ ਹੁਣ ਮੇਰਾ ਰਸੋਈ ਦਾ ਕੰਮ ਹੋ ਗਿਆ ਸਾਰਾ। ਹੁਣ ਅੰਦਰ ਜਾਵਾਂ। ਹਾਂ।
ਦੀਦੀ ਕੀ ਕਰਦੇ ਹੋ?
ਕੁਛ ਨਹੀਂ, ਆਹ ਰਸੋਈ ਦਾ ਖਲਾਰਾ ਜਿਹਾ ਸਾਂਭ ਕੇ ਹਟੀ ਸੀਗੀ।
ਅੱਛਾ।
ਹਾਂ।
ਵੇਖੀ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ, ਮੰਮੀ ਨਾ ਫੋਨ ਫੜੀ ਬੈਠੇ ਸੀਗੇ ਤੇ ਸਿਰ ਜਿਹਾ ਬੰਨੀ ਪਏ ਆ।
ਹਾਂ। ਹਾਂ। ਸਿਰ ਦੁਖਦਾ ਹੋਣਾ ਜਾਂ ਕੋਮਲ ਦਾ ਫੋਨ ਆਇਆ ਹੋਣਾ।
ਮੈਨੂੰ ਬਿਮਾਰ ਲੱਗਦੇ ਆ।
ਨਹੀਂ ਨਹੀਂ, ਉਹ ਆਪਦੀ ਧੀ ਨਾਲ ਗੱਲ ਕਰਕੇ ਹਟੀ ਹੋਣੀ ਆ।
ਫੋਨ ਤਾਂ ਉਹਨਾਂ ਨੇ ਚਲਾ ਕੇ ਮਾਰਿਆ ਬੈੱਡ ਤੇ।
ਫਿਰ ਉਹਨੇ ਕੁਛ ਕਹਿਤਾ ਹੋਣਾ, ਇਹ ਬਿਮਾਰ ਹੋਣੀ ਆ ਤੇ ਇਹਨੇ ਕਿਹਾ ਹੋਣਾ ਮੈਂ ਕੋਮਲ ਨੂੰ ਸੱਦਦੀ ਆ, ਕੋਮਲ ਨੇ ਜਵਾਬ ਦੇਤਾ ਹੋਣਾ।
ਨਹੀਂ ਨਹੀਂ, ਮੈਨੂੰ ਤਾਂ ਲੱਗਦਾ ਜਾਂ ਤਾਂ ਗੱਲ ਨਹੀਂ ਹੋਈ ਤੇ ਜਾਂ ਮੰਮੀ ਜੀ ਅੱਜ ਜ਼ਿਆਦੇ ਆ ਬਿਮਾਰ।
ਆ ਲੱਛਣ ਕਰਦੀ ਆ, ਹੈਗੀ ਆ ਬਿਮਾਰ।
ਆਪਾਂ ਪਤਾ ਨਾ ਲੈ ਕੇ ਆਈਏ।
ਨਹੀਂ ਨਹੀਂ, ਮੈਂ ਤਾਂ ਨਹੀਂ ਜਾਂਦੀ, ਤੂੰ ਜਾਣਾ ਤਾਂ ਜਾ। ਜਦੋਂ ਦੀ ਕੁੜੀ ਗਈ ਉਦੋਂ ਦੀ ਆਹੀ ਕੁਛ ਚੱਲੀ ਜਾਂਦਾ ਇਸ ਘਰ 'ਚ।
ਪਰ ਨਹੀਂ ਦੀਦੀ, ਜਦੋਂ ਦੀ ਕੋਮਲ ਦਾ ਵਿਆਹ ਹੋ ਗਿਆ ਨਾ ਜਦੋਂ ਦਾ, ਉਦੋਂ ਬਾਅਦ ਮੰਮੀ ਦਾ ਬਹੁਤ ਫਰਕ ਆ।
ਹੂੰ। ਕੋਈ ਫਰਕ ਫੁਰਕ ਨਹੀਂ ਲੱਗਦਾ ਮੈਨੂੰ ਤਾਂ, ਅੱਗ ਦੀ ਨਾਲ ਹੀ ਕੋਮਲ ਸੀਗੀ ਸਾਰੀ।
ਨਹੀਂ, ਅੱਗੇ ਜਿਵੇਂ ਕਿੰਨਾ ਬੋਲਦੇ ਸੀਗੇ ਹਨਾ, ਹੁਣ ਆਪਣੇ ਨਾਲ ਤਾਂ ਕਦੇ ਵੀ ਨਹੀਂ ਐਵੇਂ ਕਰਿਆ ਇਹਨਾਂ ਨੇ।
ਤੇ ਕੋਮਲ ਅੱਗ ਦੀ ਨਾਲ ਸੀ, ਕੋਮਲ ਸਾਰਾ ਦਿਨ ਤੇ ਵੱਡੀ ਭਾਬੀ ਨੇ ਐਂ ਕਿਹਾ, ਛੋਟੀ ਭਾਬੀ ਨੇ ਐਂ ਕਿਹਾ, ਸਾਰਾ ਦਿਨ ਤਾਂ ਉਹਨੂੰ ਕੰਨ ਭਰੀ ਜਾਂਦੀ ਸੀ।
ਚਲੋ ਕੋਈ ਨਾ, ਫੇਰ ਵੀ ਹਨਾ ਆਪਣੀ ਮੰਮੀ ਆ, ਆਜੋ ਦੇਖ ਕੇ ਆਈਏ।
ਜੇ ਤੂੰ ਕਹਿੰਦੀ ਤਾਂ ਦੇਖ ਆਉਂਦੀ ਆ, ਨਹੀਂ ਤੇ ਮੇਰਾ ਜੀ ਨਹੀਂ ਕਰਦਾ ਇਹਨੂੰ ਦੇਖਣ ਨੂੰ।
ਆਜੋ ਚਲੋ।
ਹਮ। ਮੰਮੀ ਜੀ, ਓ ਮੰਮੀ ਜੀ, ਮੰਮੀ ਜੀ, ਇਹ ਤਾਂ ਕੋਮਲ ਨੂੰ ਯਾਦ ਕਰੀ ਜਾਂਦੀ ਆ। ਮੰਮੀ ਜੀ, ਕੋਮਲ ਨਾਲ ਗੱਲ ਕੀਤੀ ਆ ਤੁਸੀਂ?
ਕੋਮਲ,
ਮੰਮੀ ਕਿਵੇਂ ਹੋ?
ਕੋਈ ਮੇਰੀ ਧੀ ਨੂੰ ਫੋਨ ਲਾ ਦਿਓ।
ਆਵੇ ਮੈਂ ਤੁਹਾਨੂੰ ਕਿਹਾ ਸੀਗਾ ਜ਼ਿਆਦੇ ਆ ਬਿਮਾਰ।
ਮੰਮੀ, ਕੀ ਹੋਈ ਜਾਂਦਾ ਤੁਹਾਨੂੰ?
ਕੋਮਲ, ਕੋਮਲ,
ਹਾਏ ਮੰਮੀ, ਤੁਸੀਂ ਐਵੇਂ ਕਾਹਤੋਂ ਕਰੀ ਜਾਂਦੇ ਹੋ?
ਓ ਕੋਮਲ,
ਦੀਦੀ ਫੋਨ ਲਾਣ।
ਇਹ ਤਾਂ ਕੋਮਲ ਨੂੰ ਯਾਦ ਕਰੀ ਜਾਂਦੀ ਆ।
ਕੋਈ ਮੇਰੀ ਧੀ ਨੂੰ ਫੋਨ ਲਾ ਦਿਓ।
ਹਾਂ, ਤੁਸੀਂ ਫੋਨ ਲਾ ਲਓ ਫਿਰ।
ਮੰਮੀ ਜੀ, ਲਾ ਦਿੰਦੇ ਆ, ਤੁਹਾਡਾ ਸਿਰ ਦੁਖਦਾ?
ਕੋਈ ਮੇਰੀ ਧੀ ਨੂੰ ਸਾਥ ਦਿਓ।
ਗੋਲੀ ਤੇ ਪਾਣੀ ਦੇ ਦਿਓ ਨਾ ਚਿੱਕੜੇ ਨੂੰ।
ਕੋਮਲ,
ਮੈਂ ਤਾਂ ਕਹਿੰਦੀ ਪਹਿਲਾਂ ਲਾ ਦਿਓ ਕੋਮਲ ਨੂੰ, ਫਿਰ ਇਹਨਾਂ ਦੇ ਬੇਟਿਆਂ ਨੂੰ ਦੱਸ ਦਿਓ ਵੀ ਮੰਮੀ ਤਾਂ ਜ਼ਿਆਦੇ ਆ ਬਿਮਾਰ।
ਕੋਮਲ, ਮੇਰੀ ਧੀ।
ਆਵੇ ਮੰਮੀ ਜੀ, ਕੋਮਲ ਨੂੰ ਮਿਲ।
ਮੈਂ ਆਉਣੀ ਆ, ਚਲੋ।
ਉਹ ਤਾਂ ਪਾਣੀ ਤੇ ਗੋਲੀ ਲੈ ਕੇ ਨਹੀਂ ਮੁੜੀ। ਹਾਏ, ਬੁਖਾਰ ਕਿੰਨਾ ਹੋਇਆ ਪਿਆ ਮੰਮੀ ਜੀ ਨੂੰ। ਡਾਕਟਰ ਨੂੰ ਫੋਨ ਲਾਉਂਦੀ ਆ, ਡਾਕਟਰ ਮੋਨਿਕਾ ਨੂੰ ਹੀ ਲਾ ਦੂੰ।
ਦੀਦੀ, ਦੀਦੀ, ਮੈਨੂੰ ਗੋਲੀ ਨਹੀਂ ਲੱਭੀ ਕੋਈ।
ਹਾਂ ਵੀਰੇ। ਹਾਏ, ਮੰਮੀ ਜੀ ਨੂੰ ਤਾਂ ਬੁਖਾਰ ਕਿੰਨਾ ਹੋਇਆ ਪਿਆ, ਪਿੰਡਾ ਚੜੀ ਜਾਂਦਾ। ਉਹ ਵੀ ਨਹੀਂ ਗੋਲੀ ਲੈ ਕੇ ਮੁੜੀ, ਕਿੰਨਾ ਚਿਰ ਹੋ ਗਿਆ, ਕਦੋਂ ਦੀ ਭੇਜੀ ਹੋਈ ਹੈ। ਡਾਕਟਰ ਮੋਨਿਕਾ ਨੂੰ ਫੋਨ ਲਾ ਦਿੰਦੀ ਆ। ਹੋਰ ਕੀ ਕਰਾਂ?
ਦੀਦੀ, ਗੋਲੀ ਨਹੀਂ ਲੱਭੀ ਕੋਈ, ਖਤਮ ਹੋਈ ਪਈ ਆ।
ਹਾਂ। ਤੈਨੂੰ ਕੁਛ ਵੀ ਨਹੀਂ ਲੱਭਦਾ।
ਜਦੋਂ ਹੈ ਹੀ ਨਹੀਂ, ਤੁਸੀਂ ਐਂ ਕਰੋ, ਡਾਕਟਰ ਮੋਨਿਕਾ ਨੂੰ ਲਾ ਦਿਓ ਫੋਨ।
ਆਵੇ, ਉਹਨੇ ਲਾਇਆ ਫੋਨ। ਤੂੰ ਕਰੇਂਗੀ ਗੱਲ?
ਨਹੀਂ, ਚਲ ਕਰ ਲਓ ਤੁਸੀਂ।
ਕਰ ਲੈ, ਤੂੰ ਕਿਆ ਕਹਿ ਦੇ।
ਹੈਲੋ, ਹਾਂਜੀ, ਡਾਕਟਰ ਮੋਨਿਕਾ ਬੋਲਦੇ ਹੋ? ਹਾਂਜੀ, ਉਹ ਨਾ ਗਗਨਦੀਪ ਕੇ ਘਰੇ ਆਉਣਾ ਸੀਗਾ। ਮੰਮੀ ਜੀ ਮੰਮੀ ਜੀ ਬਾਹਲੇ ਬਿਮਾਰ ਆ। ਆ ਜਾਓਗੇ ਜੀ? ਠੀਕ।
ਕੀ ਕਹਿੰਦੇ?
ਉਹ ਆਂਦੇ ਆ ਗਏ ਸੀ।
ਠੀਕ। ਜਾ ਕੁਰਸੀ ਲਿਆ ਕੇ ਰੱਖ ਦੇ ਕੋਲੇ।
ਆ ਗਈ ਦੀਦੀ, ਆ ਗਈ।
ਸਤਿ ਸ਼੍ਰੀ ਅਕਾਲ ਜੀ। ਆ ਦੇਖੋ, ਮੰਮਾ ਨੂੰ ਬੁਖਾਰ ਵਾਲਾ ਹੋਇਆ ਪਿਆ।
ਇਹਨੂੰ ਫੀਵਰ ਬਹੁਤ ਜ਼ਿਆਦਾ ਹੈ ਜੀ, ਸੋ ਮੈਂ ਟੀਕਾ ਤਾਂ ਨਹੀਂ ਲਾਉਂਗੀ, ਮੈਂ ਮੈਡੀਸਨ ਲੈ ਕੇ ਜਾ ਰਹੀ ਹਾਂ। ਆਹ ਹਾਫ ਗਈ। ਇਹਨੂੰ ਫੀਵਰ ਬਹੁਤ ਜ਼ਿਆਦਾ ਹੈ।
ਚਲੋ, ਪੱਟੀਆਂ ਤਾਂ ਕਰਦੀ ਆ। ਉਸ ਤੋਂ ਬੁਖਾਰ ਘਟ ਲੱਗਦਾ ਪਿਆ।
ਪ੍ਰੀਤੀ, ਕੁਛ ਬੁਖਾਰ ਮੰਮਾ ਦਾ ਘਟਿਆ?
ਹਾਂਜੀ, ਹੁਣ ਤਾਂ ਘਟਿਆ ਉਸ ਤੋਂ।
ਘਟਿਆ।
ਪੱਟੀਆਂ ਕਰ ਦਿੰਦੇ ਆ ਉਸ ਦੇ ਨਾਲ ਠੀਕ ਹੋ ਜਾਣਗੇ।
ਹਾਂ, ਠੀਕ ਹੋ ਗਿਆ। ਟੀਕੇ ਦੀ ਕੀ ਪਤਾ ਲੱਗੀ ਬੁਖਾਰ ਨੂੰ। ਕੋਮਲ ਨੂੰ ਫੋਨ ਕਰਕੇ ਨਾ ਵੇਖੀਏ, ਕੀ ਪਤਾ ਆ ਹੀ ਜਾਵੇ, ਹੁਣ ਆ ਗਈ ਹੋਵੇ ਘੁੰਮ ਕੇ।
ਦੇਖ ਲਓ, ਲਾ ਲਓ।
ਪਰ ਰਹਿਣ ਹੀ ਦਿੰਦੇ ਆ, ਉਹਨੇ ਕਿਹੜਾ ਚੱਕਣਾ ਫੋਨ, ਫਿਰ ਆਪਣੇ ਨਾਲ ਹੀ ਲੜੂ, ਗਾਲੀ ਪਊਗੀ ਉਹ ਆਪਣੇ।
ਫੇਰ ਐਵੇਂ ਗਾਲ ਗਾਲ ਪੈ ਜਾਂਦੀ ਹੈ। ਚਲੋ ਰਹਿਣ ਦਿਓ।
ਰਹਿਣ ਦਿਓ, ਆਪਾਂ ਹੀ ਕਰਦੇ ਹਾਂ ਸੇਵਾ ਮੰਮੀ। ਫਿਰ ਵੇਖੀ ਧੀ ਦਾ ਕਿੰਨਾ ਕਰਦੇ ਸੀ ਮੰਮੀ, ਕੋਮਲ ਕੋਮਲ ਕਰਦੇ ਸੀਗੇ ਤੇ ਕੋਮਲ ਨੇ ਇੱਕ ਵਾਰ ਹੀ ਨਹੀਂ ਪੁੱਛਿਆ, ਅੱਜ ਦਸ ਦਿਨ ਹੋ ਗਏ।
ਹਾਂ ਹਾਂ।
ਫਿਰ ਵੀ ਤਾਂ ਨਵਾਂ ਹੀ ਕੰਮ ਹੈ ਨਾ।
ਹਾਂ, ਠੀਕ ਹੈ, ਬਸ ਕਰ ਭੈਣ ਜੀ। ਹੁਣ ਤਾਂ ਮੰਮੀ ਠੀਕ ਲੱਗਦੇ ਹਨਾ, ਅੱਗੇ ਨਾਲੋਂ ਫਰਕ ਹੈ।
ਹਾਂ,
ਚੱਲ ਬਸ ਕਰੋ ਪੁੱਤ, ਬਥੇਰੀ ਸੇਵਾ ਕਰਤੀ ਤੁਸੀਂ।
ਚਲੋ ਕੋਈ ਨਾ ਮੰਮੀ, ਠੀਕ ਹੋ ਹੁਣ ਤੁਸੀਂ?
ਕੋਈ ਨਹੀਂ, ਹੁਣ ਠੀਕ ਹੋ?
ਹਾਂ, ਹੁਣ ਠੀਕ ਆ ਪੁੱਤ, ਅੱਗੇ ਨਾਲੋਂ ਬਹੁਤ ਫਰਕ।
ਹੂੰ।
ਮੇਰੀ ਧੀ ਵੇਖ ਲੈ ਚੰਦਰੀ, ਖੀਰੀ ਤਾਂ ਨੌਂ ਕੰਮ ਆਈਆਂ ਮੇਰੇ।
ਚਲੋ ਕੋਈ ਨਾ ਮੰਮੀ,
ਚਲ ਕੋਈ ਨਾ ਮੰਮੀ।
ਕੋਈ ਨੀ ਪੁੱਤ, ਮੈਂ ਬਥੇਰੀਆਂ ਹੀ ਕੀਤੀਆਂ ਤੁਹਾਡੇ ਨਾਲ, ਇੰਨੀ ਕੁ ਤਾਂ ਮੇਰੇ ਨਾਲ ਵੀ ਹੋਣੀ ਚਾਹੀਦੀ ਸੀ।
ਚਲੋ ਕੋਈ ਨਾ,
ਹੁਣ ਤਾਂ ਤੁਸੀਂ ਮੇਰੇ ਨਾਲ ਧੀਆਂ ਭਾਈ।
ਚਲੋ ਕੋਈ ਨਾ ਮੰਮੀ, ਉਦਾਸ ਨਾ ਹੋ ਤੁਸੀਂ, ਵਧੀਆ ਗੱਲਾਂ ਕਰੋ ਹੱਸ ਕੇ।
ਆ ਜੂਗੀ ਜੀ ਹੁਣ। ਕੋਮਲ ਨੂੰ ਫੋਨ ਲਾ ਦੀ।
ਨਹੀਂ, ਕੋਈ ਲੋੜ ਨਹੀਂ ਕੋਮਲ ਨੂੰ ਫੋਨ ਲਾਉਣ ਦੀ। ਆਪੇ ਆ ਜਾਊਗੀ।
ਠੀਕ। ਚਾਹ ਪੀਓਗੇ ਤੁਸੀਂ?
ਪੁੱਤ ਦੇ ਕੁਝ।
ਮੰਮੀ ਜੀ, ਮੰਮੀ ਜੀ, ਨੀ ਮੈਂ ਮਰ ਜਾਂ, ਕਿਵੇਂ ਮੇਰੀ ਮਾਂ ਦੇ ਦੁਆਲੇ ਹੋਈਆਂ ਬੈਠੀਆਂ। ਪਰੇ ਹੋ ਜਾ ਇੱਥੋਂ।
ਆ ਗਈ,
ਆ ਗਈ। ਕੋਮਲ, ਕਿਵੇਂ ਆ?
ਠੀਕ ਹੈ, ਪਰੇ ਹੋ ਜਾ, ਜਾਓ ਬਾਹਰ ਇੱਥੋਂ, ਮੈਂ ਆਪਦੀ ਮਾਂ ਨਾਲ ਸੌ ਗੱਲ ਕਰਨੀ ਹੈ।
ਤੇ ਉਦੋਂ ਤਾਂ ਤੈਨੂੰ ਪਤਾ ਨਹੀਂ ਸੀ, ਜਦੋਂ ਮਾਂ ਦਾ ਫੋਨ ਕੀਤਾ ਸੀ ਮਾਂ ਬਿਮਾਰ ਆ, ਉਦੋਂ ਤਾਂ ਤੇਰੇ ਕੋਲ ਆਇਆ ਨਾ ਗਿਆ।
ਇੱਥੇ ਬਹਿ ਜਾ ਹੁਣ, ਇੱਥੇ ਬਹਿ ਜਾ।
ਤੂੰ ਇੱਥੋਂ ਪਾਸੇ ਹੋ ਜਾ, ਮੈਂ ਆਪਦੀ ਮਾਂ ਕੋਲੇ ਬੈਠਣਾ।
ਮੈਂ ਤਾਂ ਹੋ ਜਾਨੀ ਆ, ਕੋਈ ਨਾ। ਕੋਮਲ ਤੂੰ ਲਾਈ ਨਹੀਂ ਲੱਗੀ ਪਈ।
ਉਹ ਕੋਮਲ, ਉਹ ਸੀ ਤੋਂ
ਕੋਮਲ ਤੂੰ ਤਾਂ ਵਿਆਹ ਤੋਂ ਬਾਅਦ ਵੀ ਨਹੀਂ ਬਦਲੀ, ਕੀ ਬਣੂਗਾ? ਹਜੇ ਵੀ ਉਵੇਂ ਰੋਅਬ ਮਾਰਦੀ ਹੈ।
ਮੰਮੀ ਜੀ, ਤੁਸੀਂ ਠੀਕ ਹੋ?
ਠੀਕ ਆ ਬਸ।
ਸੌਰੀ, ਉਦੋਂ ਮੈਥੋਂ ਆ ਨਹੀਂ ਹੋਇਆ, ਮੈਂ ਘੁੰਮਣ ਗਈ।
ਇਹਨੂੰ ਪਾਣੀ ਲਿਆ ਦੇ ਦੀਦੀ।
ਮੰਮੀ ਜੀ, ਹੁਣ ਤਾਂ ਤੁਸੀਂ ਜਮਾਂ ਠੀਕ ਹੋ?
ਠੀਕ ਆ ਬਸ।
ਪ੍ਰੀਤੀ, ਜਾ ਪਾਣੀ ਲਿਆ ਕੇ ਦੇ ਕੋਮਲ ਨੂੰ।
ਲੈ ਆਉਣੀ ਆ ਦੀਦੀ, ਲੈ ਆਉਣੀ ਆ, ਕੋਈ ਨਾ।
ਲਿਆ ਦੇ, ਥੱਕੀ ਆਈ ਹੋਣੀ ਹੈ ਵਿਚਾਰੀ ਦੂਰੋਂ, ਅੱਜ ਦਾ ਪ੍ਰਾਹੁਣਾ।
ਥੱਕਣਾ ਤਾਂ ਹੈਗਾ, ਵਿਚਾਰੀ ਸ਼ਿਮਲੇ ਘੁੰਮ ਕੇ ਆਈ ਆ।
ਹੋਰ ਮਾਂ ਦਾ ਤਾਂ ਕੋਈ ਫਿਕਰ ਨਹੀਂ ਸੀ, ਸ਼ਿਮਲਾ ਘੁੰਮਦੀ ਫਿਰਦੀ ਸੀ।
ਮੰਮੀ ਜੀ, ਤੁਸੀਂ ਕੁਝ ਬੋਲਦੇ ਕਿਉਂ ਨਹੀਂ?
ਬਸ ਚੁੱਪ ਹੀ ਚੰਗੀ ਭਾਈ।
ਤੁਸੀਂ ਮੇਰੀ ਮਾਂ ਦਾ ਕੀ ਹਾਲ ਬਣਾਤਾ ਮੇਰੇ ਵਿਆਹ ਤੋਂ ਬਾਅਦ।
ਅਸੀਂ ਤਾਂ ਤੇਰੀ ਮਾਂ ਦੀ ਸੇਵਾ ਹੀ ਕੀਤੀ ਆ।
ਮੈਂ ਜਾਣਦੀ ਹਾਂ ਤੁਹਾਨੂੰ ਭਾਬੀ, ਤੁਸੀਂ ਕਿਹੋ ਜਿਹੀ ਸੇਵਾ ਕੀਤੀ ਹੋਊ ਮੇਰੀ ਮਾਂ ਦੀ।
ਅਸੀਂ ਤਾਂ ਬਹੁਤ ਵਧੀਆ ਸੇਵਾ ਕੀਤੀ ਆ, ਬਿਮਾਰ ਨੂੰ ਸਾਂਭਿਆ। ਅਸੀਂ ਉਹ ਕਿਵੇਂ ਕਰਦੇ ਨੇ।
ਮੈਨੂੰ ਪਤਾ, ਹੁਣ ਤੁਸੀਂ ਮੈਨੂੰ ਆਏ ਕਹਿੰਦੇ ਹੋ, ਉਦੋਂ ਤੂੰ ਆਈ।
ਇੰਨਾ ਤਾਂ ਠੰਡਾ ਕੋਮਲ ਐਵੇਂ ਕਰੀ ਜਾਨੀ ਆ। ਦੇਖ ਲਓ ਮੰਮੀ ਜੀ, ਇੰਨਾ ਠੰਡਾ ਪਾਣੀ ਆ।
ਤੇਰੀ ਆਦਤ ਜਾਣੀ ਨਹੀਂ ਤੇਰੀ। ਮੈਂ ਤਾਂ ਕਿਹਾ ਸੁਧਰ ਗਈ ਹੋਊਗੀ ਵਿਆਹ ਕਰਾ ਕੇ।
ਇਹਦੀ ਨੀ ਆਦਤ ਜਾਂਦੀ, ਐਵੇਂ ਰਹੂਗੀ।
ਇੰਨੀ ਮੇਰੀ ਸੇਵਾ, ਇੰਨੀ ਮੇਰੀ ਸੇਵਾ ਕਰੀ, ਹੁਣ ਇਹਨਾਂ ਨੇ ਪਾ ਦੇ ਮਿੱਟੀ 'ਚ। ਆ ਗਈ ਪੰਦਰਾਂ ਕੁ ਦਿਨਾਂ ਮੂੰਹ ਚੱਕ ਕੇ ਇੱਥੇ।
ਹੁਣ ਕਿੱਥੇ?
ਤੇਰੇ ਵਰਗੀਆਂ ਧੀਆਂ ਦਾ ਕਿਸੇ ਦੇ ਨਾ ਹੋਣ। ਜਾਨੀ ਕਿੱਧਰ ਹੁਣ? ਇੱਧਰ ਆ। ਆਹ ਸਾਡੀਆਂ ਚੂੜੀਆਂ ਤੇ ਕਾਂਟੇ ਦੇ ਕੇ ਜਾ ਫੜਾ ਮੇਰੇ ਨਹੁੰ ਦੇ। ਮੈਂ ਸ਼ਿੰਗਾਰੇ ਆ ਨੇ।
ਮੰਮੀ ਜੀ, ਹੌਲੀ ਬੋਲੋ, ਤੁਹਾਡੇ ਸਿਹਤ ਲਈ ਹਾਨੀਕਾਰਕ ਆ।
ਮੰਮੀ ਜੀ, ਰਹਿਣ ਦਿਓ।
ਬੋਲਣ ਦਿੰਦੀ ਆ ਹੌਲੀ ਇਹ? ਮੇਰਾ ਦਿਮਾਗ ਝੱਟ ਤੇ ਪੰਜ ਮਿੰਟ ਲਾਈ ਆ।
ਰਹਿਣ ਦਿਓ ਮੰਮੀ ਜੀ, ਰੋਣ ਨੂੰ।
ਮੈਂ ਇੱਕ ਹੋਰ ਮਾਰੂ ਤੁਲਾ।
ਹੱਸੀ ਜਾਂਦੀ ਆ।
ਹੱਸਦੀ ਨਾ, ਇਹ ਭੂਕਦੀ ਆ, ਤੈਨੂੰ ਹੱਸਦੀ ਲੱਗਦੀ ਆ ਇਹ। ਫੜਾ ਦੇ। ਅੱਜ ਤੋਂ ਬਾਅਦ ਮਰ ਗਈ ਤੇਰੀ ਮਾਂ, ਸਾਡੇ ਘਰੇ ਆਉਂਦੀ ਕੋਈ ਲੋੜ ਨਹੀਂ ਹੈਗੀਆਂ ਮੇਰੀਆਂ ਧੀਆਂ ਦੋਨੇ। ਤੇਰੇ ਪਿੱਛੇ ਮੈਂ ਆਪਣੀਆਂ ਧੀਆਂ ਵਰਗਾਂ ਨੂੰਹਾਂ ਨਾ ਵਿਗਾੜ ਪਾਈ।
ਚੰਗਾ ਕੋਮਲ।
ਕੋਈ ਚੰਗਾ ਚੁ-
ਦੇਖੀ, ਪਹਿਲਾਂ ਤਾਂ ਮੰਮੀ ਮੇਰੀ ਕੁਆਰੀ ਹੁੰਦੀ ਤੇ ਕਿੰਨਾ ਕਰਦੀ ਹੁੰਦੀ ਸੀ। ਵਿਆਹ ਤੋਂ ਬਾਅਦ ਭਾਬੀਆਂ ਨੇ ਦੋ ਕੁ ਦਿਨ ਸੇਵਾ ਕਰਤੀ ਤਾਂ ਉਹਨਾਂ ਦੀ ਬਣ ਕੇ ਬਹਿ ਗਈ।
ਅਮਨ ਨੀ ਪ੍ਰੀਤੀ ਪੁੱਤ।
ਹਾਂਜੀ ਮੰਮੀ ਜੀ।
ਗੱਲ ਸੁਣੋ ਪੁੱਤ ਮੇਰੀ ਦੋਨੇ। ਬਹਿ ਜਾਓ ਇੱਥੇ, ਬਹਿ ਜਾਓ।
ਹਾਂਜੀ ਮੰਮੀ ਜੀ। ਦੱਸੋ ਮੰਮੀ ਜੀ।
ਦੱਸ ਆਲੇ ਭਾਈ।
ਗਰਮੀ ਜ਼ਿਆਦੇ ਆ ਨਾ।
ਹਮ।
ਆਲੇ ਭਾਈ, ਤੇਰੀ ਮਾਂ ਦਾ।
ਨਹੀਂ ਮੰਮੀ ਜੀ, ਰੱਖ ਲੈਣੀ ਸੀ।
ਨਾ ਭਾਈ, ਕੋਈ ਨਹੀਂ, ਤੂੰ ਪਾ ਲਿਆ ਕਰ, ਸੋਹਣੀਆਂ ਲੱਗਦੀਆਂ ਪਾਈਆਂ। ਆਲੇ ਪ੍ਰੀਤੀ ਪੁੱਤ, ਤੇਰੇ ਭਾਈ।
ਕੋਈ ਨਾ ਮੰਮੀ ਜੀ, ਤੁਸੀਂ ਰੱਖ ਲਓ।
ਨਹੀਂ ਭਾਈ, ਤੂੰ ਪਾ, ਬਥੇਰਾ ਮੈਂ ਤੁਹਾਡੇ ਤੇ ਜ਼ੁਲਮ ਕਰ ਲਿਆ। ਸੋਹਣਾ ਲੱਗਦਾ ਪਾਇਆ ਮੇਰੀਆਂ ਧੀਆਂ ਦੇ। ਪਰ ਮੈਂ ਤਾਂ ਐ ਨਹੀਂ, ਹੇ ਪ੍ਰਮਾਤਮਾ, ਜਿਹੇ ਜੀ ਮੇਰੀ ਕੋਮਲ ਧੀ ਆ ਨਾ, ਇਹੋ ਜੀ ਧੀ ਕਿਸੇ ਦੇ ਨਾ ਹੋਵੇ।
ਨਹੀਂ ਮੰਮੀ ਜੀ, ਧੀ ਆ, ਕੋਈ ਨਹੀਂ ਫਿਰ।
ਨਹੀਂ ਪੁੱਤ ਨੇ ਬਥੇਰੀ ਲੜਾਈ ਪਵਾਈ ਆਪਣੇ ਘਰੇ। ਮੇਰੀਆਂ ਧੀਆਂ ਸਾਥ ਦਿੰਦੀ ਸੀ ਮੇਰੇ ਨਾਲ।
ਚਲੋ ਕੋਈ ਨਾ ਮੰਮੀ ਜੀ।
ਕੋਈ ਨਹੀਂ ਹੈ ਮੰਮੀ ਜੀ, ਆਪਾਂ ਹੁਣ ਕੋਮਲ ਨਾਲ ਵਰਤਦੇ ਨਹੀਂ।
ਕੋਈ ਨਹੀਂ ਪੁੱਤ, ਵੇਖਾਂਗੇ, ਇਹਨਾਂ ਨੂੰ ਲੈਣ ਦੇ ਹਜੇ ਦੋ ਤਿੰਨ ਮਹੀਨੇ ਨੇ ਯਾਰ, ਇਕੱਲੀ ਨੂੰ ਵੇਖ ਲੈਣ ਦੇ। ਨਵਾਂ ਨਾਲ ਮਾਸ ਤਾਂ ਟੁੱਟਦਾ ਹੀ ਨਹੀਂ, ਵਰਤਾਂਗੇ ਤਾਂ ਸਹੀ, ਐ ਕਿੱਥੇ ਛੱਡੀ ਜਾਂਦੀ ਆ।
ਹੂੰ। ਹਾਂ।
ਅਕਸਰ ਤਾਂ ਘਰ ਦੀ ਧੀ ਆ।
ਠੀਕ ਹੈ ਮੰਮੀ ਜੀ।
ਚਲੋ ਕੋਈ ਨਾ ਮੰਮੀ, ਹਜੇ ਛੋਟੀ ਆ, ਇੰਨੀ ਸਮਝ ਨਹੀਂ ਹੈਗੀ ਉਹਨੂੰ।
ਇਹ ਤਾਂ ਹੈ ਹੀ ਪੁੱਤ।
ਚਲੋ ਕੋਈ ਨਾ।
ਕੋਈ ਨਹੀਂ।
ਚਲੋ ਪੁੱਤ, ਫਿਰ ਕਰੋ ਕੰਮ ਕੋਈ।